ਹਾਂਜੀ। ਆਰਨੇਤ।
ਆਰਨੇਤ, ਹਾਂ, ਹਾਂ, ਹਾਂ।
ਬਾਈ ਤੁਸੀਂ ਭਾਨਾ ਭਗੌੜਾ ਨਾ?
ਹਾਂ।
ਹੈਲੋ ਬਾਈ।
ਕੀ ਹਾਲ ਹੈ?
ਠੀਕ ਆ।
ਠੀਕ ਆ?
ਮੇਰਾ ਡੈਡੀ ਤੁਹਾਡਾ ਬਹੁਤ ਪੱਕਾ ਫੈਨ ਸੀ, ਪਰ ਉਰੇ ਰਿਹਾ ਨਹੀਂ ਹੁਣ।
ਕੀ ਹੋ ਗਿਆ ਓਏ?
ਕੀ ਹੋ ਗਿਆ?
ਹੈਂ?
ਕੀ ਹੋ ਗਿਆ?
ਉਹਨੂੰ ਜੀ ਰੋਟੀ ਅੜ ਗਈ ਸੀ ਜੀ ਉਹਦੇ।
ਕਿੱਡਾ ਦੁੱਖ ਦੀ ਗੱਲ ਹੈ।
ਅੱਛਾ, ਚਲੋ।
ਬਾਹਲਾ ਪੱਕਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਸੋ ਮੈਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਨ ਲੱਗਿਆ ਬਾਈ। ਇੰਸਟਾਗ੍ਰਾਮ ਤੇ ਹੋਰ 4-4 ਮਿਲੀਅਨ ਵੀਡੀਓ ਚੱਲ ਗਿਆ ਤੇ ਮੈਂ ਕਿਹਾ YouTube ਵਾਲੇ ਵੀ ਜਿੰਨੇ ਭਰਾ ਸਾਰਿਆਂ ਨਾਲ ਸ਼ੇਅਰ ਕਰੀਏ। ਅਸੀਂ ਗਏ ਸੀ ਆਰਨੇਤ ਵੀਰੇ ਕੇ ਪਿੰਡ। ਉਹ ਤੁਹਾਨੂੰ ਪਤਾ ਹੀ ਆ ਵੀ ਹਰ ਸਾਲ ਹੀ ਕੁੜੀਆਂ ਦਾ ਵਿਆਹ ਕਰਦਾ ਹੈਗਾ, ਬਹੁਤ ਵਧੀਆ ਗੱਲ ਹੈ। ਸੋ ਸਾਨੂੰ ਵੀ ਸੱਦਾ ਪੱਤਰ ਆਇਆ ਸੀਗਾ, ਅਸੀਂ ਵੀ ਚਲੇ ਗਏ ਤੇ ਅਸੀਂ ਬੱਚੇ ਮਿਲੇ, ਅਸੀਂ ਕਿਹਾ ਜੀ ਆਰਨੇਤ ਕੇ ਘਰੇ ਜਾਣਾ, ਤਾਂ ਉਹਨੇ ਮੈਨੂੰ ਪਛਾਣ ਲਿਆ। ਉਹਨਾਂ ਚੋਂ ਇੱਕ ਬੱਚੇ ਨੇ, ਕਹਿੰਦਾ Bhana Bhagoura, ਹੱਥ ਹੁੱਥ ਮਿਲਾਇਆ। ਕਹਿੰਦਾ ਯਾਰ ਮੇਰਾ ਡੈਡੀ ਤੇਰਾ ਬਹੁਤ ਵੱਡਾ ਫੈਨ ਸੀ। ਤੇ ਮੈਂ ਕਿਹਾ ਹੁਣ ਕਿੱਥੇ ਆ? ਉਹ ਕਹਿੰਦਾ ਯਾਰ ਉਹਦੀ ਡੈਥ ਹੋ ਗਈ ਤੇ ਵੀ ਉਹਦੇ ਬੁਰਕੀ ਕਿਤੇ ਨਾੜ ਸਟਕ ਹੋ ਗਈ ਤੇ ਡੈਥ ਹੋ ਗਈ। ਬਹੁਤ ਦੁੱਖ ਲੱਗਿਆ ਸੁਣ ਕੇ, ਪਰ ਜਦੋਂ ਕਹਿੰਦੇ ਪਿਓ ਸਿਰ ਤੇ ਨਾ ਹੋਵੇ ਤਾਂ ਬੰਦੇ ਨੂੰ ਬਹੁਤ ਵੱਡੀਆਂ ਜ਼ਿੰਮੇਵਾਰੀਆਂ, ਉਹ ਆਪਣੇ ਆਪ ਹੀ ਸਿਆਣਾ ਹੋ ਜਾਂਦਾ ਬੰਦਾ, ਭੋਰਾ ਕੁ ਜਵਾਕ। ਤੇ ਚਲੋ ਅਸੀਂ ਉਹ ਤਾਂ ਵੀਡੀਓ ਪਾਈ ਨਹੀਂ, ਮੈਂ ਉਹਦਾ ਮਾਨ ਸਨਮਾਨ ਕਰਨ ਲੱਗਿਆ ਤਾਂ ਉਹ ਕਹਿੰਦਾ ਨਹੀਂ ਯਾਰ ਮੈਂ ਇਦਾਂ ਨਹੀਂ, ਕਹਿੰਦਾ ਤੈਨੂੰ ਮਿਲਣ ਆਵਾਂਗੇ। ਮੈਂ ਕਿਹਾ ਆ ਜਿਓ। ਬਹੁਤ ਹੀ ਛੋਟਾ ਜਿਹਾ ਬੱਚਾ, ਮੈਂ ਵੀਡੀਓ ਲਾਉਣਾ, ਜ਼ਰੂਰ ਦੇਖਿਓ ਤੇ ਚੰਗਾ ਲੱਗੇ ਤਾਂ ਸ਼ੇਅਰ ਵੀ ਕਰਿਓ। Thank you. ਆਪਣੇ ਜਿਹੜਾ ਮੁੰਡਾ ਗਾਉਂਦਾ ਨਹੀਂ?
ਹਾਂਜੀ। ਆਰਨੇਤ।
ਆਰਨੇਤ, ਹਾਂ, ਹਾਂ, ਹਾਂ।
ਬਾਈ ਤੁਸੀਂ ਭਾਨਾ ਭਗੌੜਾ ਨਾ?
ਹਾਂ।
ਹੈਲੋ ਬਾਈ।
ਕੀ ਹਾਲ ਹੈ?
ਠੀਕ ਆ।
ਠੀਕ ਆ?
ਮੇਰਾ ਡੈਡੀ ਤੁਹਾਡਾ ਬਹੁਤ ਪੱਕਾ ਫੈਨ ਸੀ, ਪਰ ਉਰੇ ਰਿਹਾ ਨਹੀਂ ਹੁਣ।
ਕੀ ਹੋ ਗਿਆ ਓਏ?
ਕੀ ਹੋ ਗਿਆ?
ਹੈਂ?
ਕੀ ਹੋ ਗਿਆ?
ਉਹਨੂੰ ਜੀ ਰੋਟੀ ਅੜ ਗਈ ਸੀ ਜੀ ਉਹਦੇ।
ਕਿੱਡਾ ਦੁੱਖ ਦੀ ਗੱਲ ਹੈ।
ਅੱਛਾ, ਚਲੋ।
ਬਾਹਲਾ ਪੱਕਾ ਫੈਨ ਸੀ ਜੀ ਉਹਦਾ।
ਅੱਛਾ।
ਹਾਂਜੀ।
ਤੇ ਆਰਨੇਤ ਕਾ ਘਰ ਕਿੱਧਰ ਹੈ?
ਆਰਨੇਤ ਕਾ ਘਰ ਜੀ ਇੱਧਰ ਨੂੰ ਹੈ ਜੀ, ਸੂਆ ਨਹੀਂ ਹੈਗਾ ਜਿਹੜਾ ਜੀ?
ਹਾਂ, ਹਾਂ, ਹਾਂ।
ਹਨਾ, ਸੂਏ ਨੂੰ ਸਿੱਧਾ ਮੁੜ ਜਾਓ ਜੀ।
ਅੱਛਾ।
ਸਿੱਧਾ ਮੁੜ ਕੇ ਐਂਡ ਜੇ ਤੇ ਇੱਧਰ ਜੀ।
ਚੱਲ ਬਹੁਤ ਮਿਹਰਬਾਨੀ, thank you, ਜਿਉਂਦੇ ਵਸਦੇ ਰਹੋ।
ਤੇ ਓਏ, ਇੱਧਰ, ਇੱਧਰ, ਜਵਾਕ ਦਾ ਪਿਓ।
ਹੈਂ? ਅਸੀਂ ਕੋਟ ਦੁੰਨੇ ਤੋਂ। ਆਵੇ ਮੇਰਾ ਚਾਚਾ ਜੀ ਬੈਠਾ।
ਅੱਛਾ, ਤੁਹਾਨੂੰ ਮਿਲਣਾ ਵਾ, ਚੰਗਾ ਜੀ।
ਆ ਜਾਓ, ਆ ਜਾਓ।
ਪਛਾਣਿਆ ਵਾ ਸਾਨੂੰ।
ਅੱਛਾ।
ਹਾਂ, ਮੇਰਾ ਡੈਡੀ ਬਹੁਤ ਪੱਕਾ ਫੈਨ ਸੀ।
ਠੀਕ ਹੈ, ਜਿਉਂਦੇ ਰਹੋ।
ਸਾਨੂੰ ਪੱਕਾ ਦੱਸਦਾ ਬਸ।